ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਸਾਂਝ ਪਾਉਣੀ ਹੈ ਆਪ ਜੀਆਂ ਦੇ ਨਾਲ ਇੱਕ ਬੀਬੀ ਦੀ ਜੋ ਅਭਾਗੀ ਤੋਂ ਭਾਗਾਂ ਵਾਲੀ ਬਣ ਜਾਂਦੀ ਹੈ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ। ਗੁਰੂ ਦਰ ਤੋਂ ਜਿਸ ਦੀਆਂ ਝੋਲੀਆਂ ਭਰ ਜਾਂਦੀਆਂ ਨੇ, ਇਸ ਬੀਬੀ ਦੀ ਗੱਲ ਕਰਨੀ ਹੈ ਆਪ ਜੀਆਂ ਦੇ ਨਾਲ। ਕੀ ਹੋਇਆ ਕਿ ਭਾਈ ਗੁਰਦਾਸ ਜੀ ਟੁਰੇ ਆ ਰਹੇ ਨੇ ਰਸਤੇ ਦੇ ਵਿੱਚ, ਸਾਹਮਣੇ ਵੇਖਦੇ ਨੇ ਇੱਕ ਦੋ ਬੀਬੀਆਂ ਆ ਰਹੀਆਂ ਨੇ, ਖੇਤਾਂ ਵੱਲ ਨੂੰ ਪ੍ਰਸ਼ਾਦਾ ਲੈ ਕੇ ਜਾਈ ਜਾ ਰਹੀਆਂ ਨੇ ਤੇ ਮਖੌਲ ਕਰਦੀਆਂ ਜਾ ਰਹੀਆਂ ਨੇ, ਇੱਕ ਦੂਜੀ ਨੂੰ ਉੱਚੀ ਉੱਚੀ ਖਿੜ ਖਿੜ ਕੇ ਹੱਸ ਰਹੀਆਂ ਨੇ, ਬੜੀਆਂ ਖੁਸ਼ ਨੇ। ਤੇ ਭਾਈ ਗੁਰਦਾਸ ਜੀ ਇਹਨਾਂ ਬੀਬੀਆਂ ਵੱਲ ਵੇਖ ਕੇ ਸਤਿਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਨੇ। ਸਤਿਗੁਰੂ ਮਹਾਰਾਜ, ਆਪ ਜੀਆਂ ਨੇ ਬੜੀ ਕਿਰਪਾ ਕੀਤੀ ਹੈ, ਚਾਰੇ ਪਾਸੇ ਖੁਸ਼ੀਆਂ ਬਖਸ਼ਿਸ਼ ਕੀਤੀਆਂ ਨੇ। ਅੱਗੇ ਲੰਘ ਜਾਂਦੇ ਨੇ ਭਾਈ ਗੁਰਦਾਸ ਜੀ ਤੇ ਜਦ ਵਾਪਸ ਆਉਂਦੇ ਨੇ, ਉਹਨਾਂ ਬੀਬੀਆਂ ਦੇ ਵਿੱਚੋਂ ਇੱਕ ਬੀਬੀ ਵਾਪਸ ਤੁਰੀ ਆਉਂਦੀ ਹੈ, ਫਿਰ ਭਾਈ ਗੁਰਦਾਸ ਜੀ ਨੂੰ ਮਿਲ ਜਾਂਦੀ ਹੈ। ਕੀ ਵੇਖਦੇ ਨੇ ਭਾਈ ਗੁਰਦਾਸ ਜੀ ਕਿ ਇਹ ਬੀਬੀ ਪਹਿਲਾਂ ਬੜੀ ਹੱਸਦੀ ਜਾ ਰਹੀ ਸੀ ਤੇ ਹੁਣ ਚਿਹਰੇ ਦਾ ਰੰਗ ਬਦਲਿਆ ਹੋਇਆ ਹੈ, ਬਦਲਿਆ ਹੋਇਆ ਹੈ ਚਿਹਰੇ ਦਾ ਰੰਗ, ਅੱਖਾਂ ਦੇ ਵਿੱਚ ਅੱਥਰੂ ਨੇ, ਜਾਰੋ ਜਾਰ ਰੋਈ ਜਾ ਰਹੀ ਹੈ, ਰੋਂਦੀ ਟੁਰੀ ਆ ਰਹੀ ਹੈ। ਭਾਈ ਗੁਰਦਾਸ ਜੀ ਵੱਲ ਵੇਖ ਕੇ ਮੁਖ ਤੇ ਪੱਲਾ ਕਰਕੇ ਰੋਣ ਲੱਗ ਜਾਂਦੀ ਹੈ, ਰੋਈ ਜਾ ਰਹੀ ਹੈ ਤੇ ਕੋਲ ਦੀ ਲੰਘਣ ਲੱਗਦੀ ਹੈ ਭਾਈ ਸਾਹਿਬ ਦੇ। ਤੇ ਭਾਈ ਗੁਰਦਾਸ ਜੀ ਰੋਕ ਲੈਂਦੇ ਨੇ ਬੀਬੀ ਨੂੰ, ਮਾਈ ਕੀ ਗੱਲ ਹੈ? ਆ ਹੁਣੇ ਕੁਝ ਸਮਾਂ ਪਹਿਲਾਂ ਤੈਨੂੰ ਦੇਖਿਆ ਸੀ, ਬੜੀ ਖੁਸ਼ ਜਾ ਰਹੀ ਸੈਂ, ਬੜੀ ਖੁਸ਼ ਸੈਂ, ਹਾਸੇ ਮਖੌਲ ਕਰਦੀ ਜਾ ਰਹੀ ਸਾਂ, ਤੇ ਹੁਣ ਕੀ ਹੋਇਆ ਹੈ, ਕਿਉਂ ਰੋ ਰਹੀ ਹੈ, ਕੀ ਗੱਲ ਹੋਈ ਹੈ? ਗੱਲ ਕੀ ਐ ਮਾਤਾ ਜੀ, ਪਹਿਲਾਂ ਹੱਸਦੀ ਸੀ ਹੁਣ ਰੋਵੇਂ। ਗੱਲ ਕੀ ਐ ਮਾਤਾ ਜੀ, ਪਹਿਲਾਂ ਹੱਸਦੀ ਸੀ ਹੁਣ ਰੋਵੇਂ। ਖੁਸ਼ੀਆਂ ਤੇ ਗਮੀਆਂ ਦੇ ਆਏ ਚਿਹਰੇ ਤੇ ਰੰਗ ਦੋਵੇਂ। ਗੱਲ ਕੀ ਐ ਮਾਤਾ ਜੀ, ਪਹਿਲਾਂ ਹੱਸਦੀ ਸੀ ਹੁਣ ਰੋਵੇਂ। ਗੱਲ ਕੀ ਐ ਮਾਤਾ ਜੀ, ਪਹਿਲਾਂ ਹੱਸਦੀ ਸੀ ਹੁਣ ਰੋਵੇਂ। ਮਾਤਾ ਕੀ ਗੱਲ ਹੈ, ਇਤਨਾ ਖੁਸ਼ ਸੈਂ ਤੇ ਹੁਣ ਜਾਰੋ ਜਾਰ ਰੋਈ ਜਾ ਰਹੀ ਹੈ, ਕੀ ਗੱਲ ਹੈ?
ਅੱਗੋਂ ਹੀ ਬੀਬੀ ਆਖਣ ਲੱਗੀ, ਬਾਬਾ, ਮੇਰੇ ਮਾਤਾ ਪਿਤਾ ਨੇ ਮੇਰਾ ਨਾਮ ਬੜੇ ਚਾਅ ਦੇ ਨਾਲ ਸੁਲੱਖਣੀ ਰੱਖਿਆ ਹੈ, ਸੁਲੱਖਣੀ ਰੱਖਿਆ ਸੀ ਮੇਰਾ ਨਾਮ, ਤੇ ਪਰ ਮੈਨੂੰ 15 ਸਾਲ ਹੋ ਗਏ ਨੇ ਇਸ ਨਗਰ ਦੇ ਵਿੱਚ ਵਿਆਹ ਕੇ ਆਈ ਨੂੰ, ਤੇ ਮੈਂ ਸੁਲੱਖਣੀ ਤੋਂ ਕੁਲੱਖਣੀ ਬਣੀ ਬੈਠੀ ਹਾਂ। ਮੇਰੇ ਘਰ ਦੇ ਵਿੱਚ ਸਾਰਾ ਕੁਝ ਹੈ, ਉਸ ਪਰਮੇਸ਼ਰ ਨੇ ਜ਼ਮੀਨ ਜਾਇਦਾਦ ਪੈਸਾ ਧੇਲਾ ਬਖਸ਼ਿਸ਼ ਕੀਤਾ ਹੈ, ਮਾਲ ਡੰਗਰ ਸਭ ਕੁਝ ਮੇਰੇ ਘਰ ਹੈ, ਕਾਸੇ ਚੀਜ਼ ਦੀ ਟੋਟ ਨਹੀਂ। ਪਰ ਬਾਬਾ, ਇਹ 15 ਸਾਲ ਹੋ ਗਏ ਨੇ ਵਿਆਹ ਕੇ ਆਈ ਨੂੰ, ਤੇ ਮੇਰੀ ਗੋਦ ਅਜੇ ਖਾਲੀ ਹੈ, ਸੱਖਣੀ ਝੋਲੀ ਲਈ ਫਿਰਦੀ ਹਾਂ। ਮੇਰੇ ਨਾਲ ਦੀਆਂ ਆਈਆਂ ਦੇ ਬੱਚੇ ਵਿਆਹੁਣ ਵਾਲੇ ਹੋ ਗਏ ਨੇ, ਪਰ ਮੈਂ ਨਿਮਾਣੀ ਅਜੇ ਤੱਕ ਬੱਚੇ ਦਾ ਮੂੰਹ ਨਹੀਂ ਵੇਖਿਆ। ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਮੱਥੇ ਰਗੜੇ ਨੇ, ਚੁਰਸਤਿਆਂ ਦੇ ਵਿੱਚ ਨਹਾ ਕੇ ਵੀ ਵੇਖ ਲਿਆ, ਪਿੱਪਲਾਂ ਦੇ ਜੜ੍ਹਾਂ ਵਿੱਚ ਪਾਣੀ ਪਾਉਂਦੀ ਪਾਉਂਦੀ ਨੂੰ 12 ਸਾਲ ਬਤੀਤ ਹੋ ਗਏ ਨੇ। ਵੇਖ ਬਾਬਾ, ਸਿਰ ਦੇ ਵਿੱਚ ਅਟਣ ਪਏ ਪਏ ਨੇ, ਮੈਂ ਕੀ ਕਰਾਂ, ਰੋਵਾਂ ਨਾ ਤੇ ਕੀ ਕਰਾਂ, ਇਸੇ ਲਈ ਮੇਰੇ ਹਰ ਵਕਤ ਰੋਂਦੀ ਰਹਿੰਦੀ ਹਾਂ, ਮੇਰਾ ਬਸ ਨਹੀਂ ਚੱਲਦਾ। ਹੁਣ ਤਾਂ ਆਸਾਂ ਵੀ ਖਤਮ ਹੋ ਗਈਆਂ ਨੇ, ਕਿਸੇ ਪਾਸਿਓਂ ਮੈਨੂੰ ਖੈਰ ਨਹੀਂ ਪਈ। ਭਾਈ ਗੁਰਦਾਸ ਜੀ ਦੁਖੀਆਂ ਦੇ ਦਰਦੀ ਮਿੱਠ ਬੋਲੜੇ ਸੰਤ ਕਹਿਣ ਲੱਗੇ, ਮਾਤਾ, ਤੂੰ ਕਰਮ ਕਾਂਡਾਂ ਦੇ ਵਿੱਚ ਕਿੱਧਰ ਫਸੀ ਫਿਰਦੀ ਹੈ? ਜਿਹੜੇ ਦੁਆਰੇ ਤੋਂ ਪੁੱਤਰਾਂ ਦੀ ਖੈਰ ਪੈਂਦੀ ਹੈ, ਉਹ ਦੁਆਰੇ ਤਾਂ ਅਜੇ ਗਈ ਹੀ ਨਹੀਂ, ਉੱਥੋਂ ਤਾਂ ਤੂੰ ਮੰਗਿਆ ਹੀ ਨਹੀਂ, ਚੱਲ ਮੇਰੇ ਨਾਲ। ਉੱਥੋਂ ਹੀ ਮਾਤਾ ਸੁਲੱਖਣੀ ਨੂੰ ਨਾਲ ਲੈ ਕੇ ਭਾਈ ਗੁਰਦਾਸ ਜੀ ਸੰਗਰਾਣੇ ਸਾਹਿਬ ਪਹੁੰਚ ਜਾਂਦੇ ਨੇ, ਜਿੱਥੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸਾਹਿਬ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਦੀਵਾਨ ਲਾਈ ਬੈਠੇ ਨੇ। ਸੰਗਤਾਂ ਦਰਸ਼ਨ ਕਰ ਰਹੀਆਂ ਨੇ ਸਤਿਗੁਰੂ ਮਹਾਰਾਜ ਦੇ, ਤੇ ਭਾਈ ਗੁਰਦਾਸ ਜੀ ਨੇ ਉਂਗਲੀ ਕਰ ਦਿੱਤੀ, ਜਾ ਮਾਈ, ਉਹ ਬੈਠੇ ਨੇ ਤਾਰਨਹਾਰੇ ਪਾਤਸ਼ਾਹ, ਜਿੱਥੋਂ ਦਾਤਾਂ ਪ੍ਰਾਪਤ ਹੁੰਦੀਆਂ ਨੇ, ਜਿਸ ਜਗ੍ਹਾ ਤੋਂ ਇਹ ਝੋਲੀਆਂ ਖਾਲੀ ਕਦੇ ਵਾਪਸ ਮੁੜਦੀਆਂ ਹੀ ਨਹੀਂ, ਜਾ ਤੇਰੀ ਝੋਲੀ ਵੀ ਭਰ ਜਾਵੇਗੀ, ਜ਼ਰੂਰ ਪੁੱਤਰ ਦੀ ਦਾਤ ਪ੍ਰਾਪਤ ਹੋਵੇਗੀ, ਜਾ ਮਾਈ ਕਰ ਬੇਨਤੀ ਜਾ ਕੇ। ਭਾਈ ਗੁਰਦਾਸ ਜੀ ਪਿੱਛੇ ਰੁਕ ਜਾਂਦੇ ਨੇ ਤੇ ਮਾਤਾ ਸੁਲੱਖਣੀ ਦੌੜ ਕੇ ਜਾਂਦੀ ਹੈ, ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਜਾ ਪ੍ਰਣਾਮ ਕਰਦੀ ਹੈ ਤੇ ਰੋ ਰਹੀ ਹੈ, ਅੱਖਾਂ ਦੇ ਵਿੱਚ ਅਥਰੂ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਮਾਈ ਬੀਬਾ ਕੀ ਗੱਲ ਹੈ ਭਾਈ, ਕਿਉਂ ਰੋ ਰਹੀ ਹੈ?
ਕਿਉਂ ਰੋ ਰਹੀ ਹੈ?
ਰੋਂਦਿਆਂ ਰੋਂਦਿਆਂ ਮਾਤਾ ਸੁਲੱਖਣੀ ਕਹਿਣ ਲੱਗੀ, ਦਾਤਾ ਤੂੰ ਸਭ ਕੁਝ ਜਾਣਦਾ ਹੈ, ਤੈਨੂੰ ਸਾਰਾ ਪਤਾ ਹੈ, ਮੇਰੀ ਝੋਲੀ ਖਾਲੀ ਹੈ ਦਾਤਾ। ਝੋਲੀ ਅੱਡ ਦਿੱਤੀ ਮਾਤਾ ਸੁਲੱਖਣੀ ਨੇ। ਕਹਿਣ ਲੱਗੀ, ਪੁੱਤਰ ਦੀ ਦਾਤ ਮੰਗਦੀ ਮੰਗਦੀ ਦੇ ਸਤਿਗੁਰੂ ਪਾਤਸ਼ਾਹ ਮੇਰੇ ਮੁਖ ਤੇ ਝੁਰੜੀਆਂ ਪੈ ਗਈਆਂ ਨੇ, ਝੋਲੀ ਮੇਰੀ ਖਾਲੀ ਹੈ, ਤੇਰੇ ਦਰ ਤੇ ਅਰਦਾਸ ਕਰਨ ਆਈ ਹਾਂ ਪਾਤਸ਼ਾਹ, ਪੁੱਤਰ ਦੀ ਦਾਤ ਬਖਸ਼ਿਸ਼ ਕਰੋ ਮੈਂ ਨਿਮਾਣੀ ਨੂੰ। ਸਤਿਗੁਰੂ ਮਹਾਰਾਜ ਚੁੱਪ ਨੇ, ਨੇਤਰ ਬੰਦ ਕੀਤੇ ਨੇ ਕੁਝ ਸਮਾਂ, ਤੇ ਇਹ ਬੀਬੀ ਝੋਲੀ ਅੱਡ ਕੇ ਬੈਠੀ ਹੋਈ ਹੈ ਸਤਿਗੁਰਾਂ ਦੇ ਚਰਨਾਂ ਦੇ ਵਿੱਚ। ਨੇਤਰ ਖੁੱਲੇ ਨੇ ਸਤਿਗੁਰੂ ਮਹਾਰਾਜ ਦੇ ਤੇ ਕਹਿਣ ਲੱਗੇ, ਬੀਬੀ ਭਾਈ ਉਸ ਪਰਮੇਸ਼ਰ ਦਾ ਨਾਮ ਜਪਿਆ ਕਰੋ, ਵਾਹਿਗੁਰੂ ਵਾਹਿਗੁਰੂ ਜਪਿਆ ਕਰੋ, ਤੇਰੇ ਕਰਮਾਂ ਦੇ ਵਿੱਚ ਉਸ ਅਕਾਲ ਪੁਰਖ ਨੇ ਪੁੱਤਰ ਦੀ ਦਾਤ ਲਿਖੀ ਹੀ ਨਹੀਂ। ਤੇਰੇ ਕਰਮਾਂ ਦੇ ਵਿੱਚ ਪੁੱਤਰ ਦੀ ਦਾਤ ਉਹ ਪਰਮੇਸ਼ਰ ਨੇ ਨਹੀਂ ਲਿਖੀ। ਇਤਨਾ ਕਹਿਣਾ ਸੀ, ਦੁੱਖਾਂ ਦਾ ਪਹਾੜ ਟੁੱਟ ਪੈਂਦਾ ਹੈ ਮਾਤਾ ਸੁਲੱਖਣੀ ਦੇ ਸਿਰ ਦੇ ਉੱਤੇ। ਜਿਹੜੀ ਮਾਤਾ ਦੇ ਅੱਖਾਂ ਦੇ ਵਿੱਚ ਹੰਝੂ ਸੀ, ਬੇਨਤੀਆਂ ਕਰ ਰਹੀ ਸੀ, ਅੱਜ ਉੱਚੀ ਉੱਚੀ ਰੋਣ ਲੱਗ ਪਈ ਹੈ। ਰੋਂਦੀ ਰੋਂਦੀ ਫਿਰ ਵਾਪਸ ਆ ਜਾਂਦੀ ਹੈ। ਭਾਈ ਗੁਰਦਾਸ ਜੀ ਫਿਰ ਅੱਗੇ ਖੜੇ ਨੇ। ਕਹਿਣ ਲੱਗੀ, ਬਾਬਾ ਜਿਸ ਦੁਆਰੇ ਤੇ ਆਸਾਂ ਲਾਈਆਂ ਸਨ ਉਸ ਦੁਆਰੇ ਤੋਂ ਵੀ ਅੱਜ ਮੈਨੂੰ ਜਵਾਬ ਮਿਲ ਗਿਆ ਹੈ, ਜਵਾਬ ਮਿਲ ਗਿਆ ਹੈ। ਸਤਿਗੁਰੂ ਪਾਤਸ਼ਾਹ ਨੇ ਕਹਿ ਦਿੱਤਾ ਹੈ ਕਿ ਅੱਜ ਤੇਰੇ ਭਾਗਾਂ ਦੇ ਵਿੱਚ ਪੁੱਤਰ ਹੈ ਹੀ ਨਹੀਂ, ਉਸ ਪਰਮੇਸ਼ਰ ਨੇ ਲਿਖਿਆ ਨਹੀਂ ਮੇਰੇ ਨਿਮਾਣੀ ਦੇ ਕਰਮਾਂ ਦੇ ਵਿੱਚ। ਭਾਈ ਗੁਰਦਾਸ ਜੀ ਕਹਿਣ ਲੱਗੇ, ਮਾਂ ਦੁਆਰੇ ਤੋਂ ਖੈਰ ਮਿਲਣੀ ਹੈ ਤਾਂ ਇਸੇ ਦੁਆਰੇ ਤੋਂ ਮਿਲਣੀ ਹੈ। ਇੱਕ ਵਾਰ ਜੇ ਮੰਗਤਾ ਜਾਂਦਾ ਹੈ ਖੈਰ ਲੈਣ ਵਾਸਤੇ, ਜੇ ਅੱਗੋਂ ਜਵਾਬ ਮਿਲ ਜਾਂਦਾ ਹੈ ਦੁਬਾਰਾ ਫੇਰ ਜਾਂਦਾ ਹੈ, ਖੈਰ ਮਿਲਣੀ ਹੀ ਮਿਲਣੀ ਹੈ। ਇੱਕ ਵਾਰ ਮੰਗ ਕੇ ਕੋਈ ਮੰਗਤਾ ਪਿੱਛੇ ਨਹੀਂ ਹਟਦਾ। ਜਦ ਮੰਗਣਾ ਹੈ ਤਾਂ ਮੰਗਣਾ ਹੀ ਮੰਗਣਾ ਹੈ ਤੇ ਇਸੇ ਦੁਆਰੇ ਤੋਂ ਮੰਗਣਾ ਹੈ ਤੇ ਤੇਰੀ ਝੋਲੀ ਭਰ ਜਾਣੀ ਹੈ। ਕੱਲ ਨੂੰ ਫਿਰ ਆਵੀਂ, ਸਤਿਗੁਰਾਂ ਦੇ ਦੁਆਰੇ ਤੇ ਫਿਰ ਅਰਦਾਸ ਕਰ ਲੈਵੀਂ, ਤੇਰੀ ਝੋਲੀ ਭਰ ਜਾਣੀ ਹੈ। ਭਾਈ ਗੁਰਦਾਸ ਤੋਂ ਉਪਦੇਸ਼ ਲੈ ਕੇ ਬੀਬੀ ਦੂਸਰੇ ਦਿਨ ਫਿਰ ਆ ਜਾਂਦੀ ਹੈ। ਭਾਈ ਗੁਰਦਾਸ ਜੀ ਸਾਹਮਣੇ ਖੜੇ ਨੇ, ਰੋਕ ਲੈਂਦੇ ਨੇ, ਮਾਂ ਅੱਜ ਕੱਚਾ ਕੰਮ ਨਹੀਂ ਕਰਨਾ। ਜੇ ਸਤਿਗੁਰੂ ਮਹਾਰਾਜ ਨੇ ਪਹਿਲਾਂ ਵਾਲਾ ਜਵਾਬ ਦਿੱਤਾ ਤੇ ਤੂੰ ਆਹ ਕਾਗਜ਼ ਤੇ ਕਲਮ ਨਾਲ ਲੈ ਜਾ। ਤੇ ਕਹਿਣ ਲੱਗੀ, ਪਾਤਸ਼ਾਹ ਉੱਥੇ ਵੀ ਤੂੰ ਲਿਖਣਾ ਸੀ ਤੇ ਇੱਥੇ ਵੀ ਤੂੰ ਲਿਖਣਾ ਹੈ। ਆ ਲੈ ਕਾਗਜ਼, ਕਲਮ ਤੇ ਦਵਾਤ ਮੈਂ ਨਾਲ ਲੈ ਕੇ ਆਈ ਹਾਂ। ਸਤਿਗੁਰੂ ਪਾਤਸ਼ਾਹ, ਮੇਰੇ ਕਰਮਾਂ ਦੇ ਵਿੱਚ ਜੇ ਉੱਥੇ ਨਹੀਂ ਲਿਖਿਆ ਤਾਂ ਇੱਥੇ ਲਿਖ ਦੇਵੋ। ਨਵਾਂ ਉਪਦੇਸ਼ ਲੈ ਕੇ ਇਹ ਮਾਂ ਅੱਜ ਫਿਰ ਮੰਗਣ ਜਾ ਰਹੀ ਹੈ। ਸਤਿਗੁਰੂ ਮਹਾਰਾਜ ਛੇਵੇਂ ਪਾਤਸ਼ਾਹ ਘੋੜੇ ਤੇ ਸਵਾਰ ਨੇ ਕਿਧਰੇ ਜਾਣ ਦੇ ਲਈ, ਤੇ ਸਤਿਗੁਰੂ ਮਹਾਰਾਜ ਦੇ ਚਾਲੇ ਪਾਉਣ ਸਮੇਂ ਇਹ ਬੀਬੀ ਪਹੁੰਚ ਜਾਂਦੀ ਹੈ ਮਾਂ ਸੁਲੱਖਣੀ। ਸਾਹਮਣੇ ਜਾ ਕੇ ਘੋੜੇ ਦੀਆਂ ਵਾਗਾਂ ਫੜ ਲੈਂਦੀ ਹੈ। ਦਾਤਾਰ ਜੀਓ, ਮੰਗਤਾ ਅਜੇ ਖਾਲੀ ਹੀ ਖੜਾ ਹੈ, ਤੁਸੀਂ ਖੈਰ ਨਹੀਂ ਪਾਈ, ਕਿੱਧਰ ਜਾਣ ਲੱਗੇ ਹੋ? ਮੈਂ ਫਿਰ ਖਾਲੀ ਝੋਲੀ ਲੈ ਕੇ ਤੇਰੇ ਦਰ ਤੇ ਆਈ ਹਾਂ। ਦਾਤਾ, ਤੇਰੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ, ਮੈਂ ਕਿਉਂ ਖਾਲੀ ਜਾਵਾਂ? ਮੇਰੀ ਝੋਲੀ ਦੇ ਵਿੱਚ ਖੈਰ ਪਾਓ ਪਾਤਸ਼ਾਹ, ਪੁੱਤਰ ਦੀ ਦਾਤ ਬਖਸ਼ਿਸ਼ ਕਰੋ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਕਹਿਣ ਲੱਗੇ, ਮਾਈ, ਤੈਨੂੰ ਕੱਲ੍ਹ ਭਾਈ ਦੱਸਿਆ ਸੀ ਤੇਰੇ ਕਰਮਾਂ ਦੇ ਵਿੱਚ ਪੁੱਤਰ ਨਹੀਂ। ਉਸ ਅਕਾਲ ਪੁਰਖ ਨੇ ਤੇਰੇ ਕਰਮਾਂ ਦੇ ਵਿੱਚ ਬੱਚੇ ਦੀਆਂ ਦਾਤਾਂ ਨਹੀਂ ਨੇ ਲਿਖੀਆਂ। ਉਸ ਪਰਮੇਸ਼ਰ ਦਾ ਭਜਨ ਕਰਿਆ ਕਰ ਸਤਿਗੁਰੂ ਮਹਾਰਾਜ, ਉਹ ਅਕਾਲ ਪੁਰਖ ਭਲੀ ਕਰਨਗੇ ਭਾਈ। ਮਾਂ ਸੁਲੱਖਣੀ ਕਹਿ ਰਹੀ ਹੈ, ਮੈਂ ਨਹੀਂ ਜਾਣਦੀ ਉੱਥੇ ਮੇਰੇ ਕਰਮਾਂ ਵਿੱਚ ਲਿਖਿਆ ਹੈ ਕਿ ਨਹੀਂ ਲਿਖਿਆ। ਦਾਤਾਰ ਜੀਓ, ਉੱਥੇ ਵੀ ਤੁਸੀਂ ਹੀ ਮੇਰੇ ਕਰਮਾਂ ਦੇ ਵਿੱਚ ਲਿਖਣਾ ਸੀ। ਜੇ ਉੱਥੇ ਲਿਖਣਾ ਕਿਸੇ ਗੱਲੋਂ ਭੁੱਲ ਗਏ ਹੋ ਤੇ ਆਹ ਲਓ ਕਲਮ ਤੇ ਆਹ ਲਓ ਦਵਾਤ, ਆਹ ਕਾਗਜ਼ ਮੈਂ ਲੈ ਕੇ ਆਈ ਹਾਂ। ਪਾਤਸ਼ਾਹ, ਮੇਰੇ ਨਿਮਾਣੀ ਦੇ ਕਰਮਾਂ ਦੇ ਦੋ ਅੱਖਰ ਇੱਥੇ ਪਾ ਦਿਓ, ਇੱਥੇ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਜੋ ਉੱਥੇ ਲਿਖਣਾ ਭੁੱਲ ਗਏ ਸੀ, ਇੱਥੇ ਮੇਰੇ ਕਰਮਾਂ ਦੇ ਵਿੱਚ ਲਿਖ ਦਿਓ ਪਾਤਸ਼ਾਹ। ਮਾਤਾ ਸੁਲੱਖਣੀ ਨੇ ਕਲਮ ਦਵਾਤ ਤੇ ਕਾਗਜ਼ ਸਤਿਗੁਰਾਂ ਵੱਲ ਵਧਾ ਦਿੱਤੇ। ਸਤਿਗੁਰੂ ਮਹਾਰਾਜ ਕਾਗਜ਼ ਕਲਮ ਦਵਾਤ ਫੜ ਲੈਂਦੇ ਨੇ। ਕੀ ਵੇਖਦੇ ਨੇ? ਸਾਹਮਣੇ ਭਾਈ ਗੁਰਦਾਸ ਜੀ ਖੜੇ ਨੇ ਤੇ ਬੇਨਤੀ ਕਰ ਰਹੇ ਨੇ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ, ਪਾਤਸ਼ਾਹ, ਇਹ ਮਾਈ ਖਾਲੀ ਨਾ ਜਾਵੇ ਦਰ ਤੋਂ। ਸਤਿਗੁਰੂ ਮਹਾਰਾਜ ਨੇ ਕਾਗਜ਼ ਫੜਿਆ, ਕਲਮ ਦਵਾਤ ਫੜੀ ਤੇ ਇਸ ਮਾਈ ਦੇ ਕਰਮਾਂ ਦੇ ਵਿੱਚ ਦੋ ਅੱਖਰ ਪਾਉਣ ਲੱਗੇ ਨੇ। ਪੁੱਤਰ ਦੀ ਦਾਤ ਬਖਸ਼ਿਸ਼ ਹੋਣ ਲੱਗੀ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਕੇ ਅੱਜ ਕਾਗਜ਼ ਤੇ ਇੱਕ ਪੁੱਤਰ ਦੀ ਦਾਤ ਬਖਸ਼ ਰਹੇ ਨੇ ਮਾਤਾ ਸੁਲੱਖਣੀ ਨੂੰ। ਪਰ ਕੀ ਹੋਇਆ? ਪਰਮੇਸ਼ਰ ਦੀ ਰਜ਼ਾ ਦੇ ਅੰਦਰ ਘੋੜੇ ਨੇ ਪੈਰ ਹਿਲਾਇਆ ਤੇ ਸਤਿਗੁਰੂ ਮਹਾਰਾਜ ਦਾ ਜਦ ਏਕਾ ਪਾਉਣ ਲੱਗੇ ਨੇ ਤੇ ਹੱਥ ਹਿੱਲ ਜਾਂਦਾ ਹੈ ਤੇ ਏਕੇ ਦਾ ਸਾਤਾ ਬਣ ਜਾਂਦਾ ਹੈ। ਸਤਿਗੁਰੂ ਮਹਾਰਾਜ ਮੁਸਕਰਾਉਣ ਲੱਗੇ, ਲੈ ਮਾਈ,
ਲੈ ਮਾਈ,
ਤੂੰ ਇੱਕ ਪੁੱਤਰ ਲੈਣ ਆਈ ਸੀ ਤੇ ਗੁਰੂ ਘਰੋਂ ਤੈਨੂੰ 7 ਪੁੱਤਰਾਂ ਦੀ ਦਾਤ ਮਿਲਦੀ ਹੈ,
ਲੈਣ ਆਈ ਸੀ ਤੇ ਗੁਰੂ ਘਰੋਂ ਤੈਨੂੰ 7 ਪੁੱਤਰਾਂ ਦੀ ਦਾਤ ਮਿਲਦੀ ਹੈ,
ਤੈਨੂੰ 7 ਪੁੱਤਰਾਂ ਦੀ ਬਖਸ਼ਿਸ਼ ਹੋਈ ਹੈ ਮਾਂ।
ਤੈਨੂੰ 7 ਪੁੱਤਰਾਂ ਦੀ ਬਖਸ਼ਿਸ਼ ਹੋਈ ਹੈ ਮਾਂ।
ਜੇ ਤੂੰ ਇੱਕ ਪੁੱਤਰ ਲੈਣ ਆਈ ਸੀ, ਅੱਜ ਸਤਿਗੁਰਾਂ ਦੇ ਦੁਆਰੇ ਤੋਂ, ਗੁਰੂ ਨਾਨਕ ਦੇ ਦੁਆਰੇ ਤੋਂ ਤੈਨੂੰ 7 ਪੁੱਤਰਾਂ ਦੀ ਦਾਤ ਮਿਲਦੀ ਹੈ।
ਲੈਣ ਆਈ ਸੀ, ਅੱਜ ਸਤਿਗੁਰਾਂ ਦੇ ਦੁਆਰੇ ਤੋਂ, ਗੁਰੂ ਨਾਨਕ ਦੇ ਦੁਆਰੇ ਤੋਂ ਤੈਨੂੰ 7 ਪੁੱਤਰਾਂ ਦੀ ਦਾਤ ਮਿਲਦੀ ਹੈ।
ਮਾਤਾ ਸੁਲੱਖਣੀ ਬੜੀ ਖੁਸ਼ ਹੈ,
ਮਾਤਾ ਸੁਲੱਖਣੀ ਬੜੀ ਖੁਸ਼ ਹੈ,
ਮੁੜ ਮੁੜ ਪ੍ਰਣਾਮ ਕਰ ਰਹੀ ਹੈ ਸਤਿਗੁਰਾਂ ਦੇ ਚਰਨਾਂ ਤੇ।
ਮੁੜ ਮੁੜ ਪ੍ਰਣਾਮ ਕਰ ਰਹੀ ਹੈ ਸਤਿਗੁਰਾਂ ਦੇ ਚਰਨਾਂ ਤੇ।
ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਮਾਤਾ, 7 ਪੁੱਤਰ ਤਾਂ ਤੈਨੂੰ ਬਖਸ਼ੇ ਗਏ ਨੇ,
ਮਾਤਾ, 7 ਪੁੱਤਰ ਤਾਂ ਤੈਨੂੰ ਬਖਸ਼ੇ ਗਏ ਨੇ,
ਤੇ ਇਹ ਹੁਣ ਇਹਨਾਂ 7 ਪੁੱਤਰਾਂ ਦੇ ਵਿੱਚੋਂ ਇੱਕ ਪੁੱਤਰ ਸਾਨੂੰ ਦੇ ਦੇਵੀਂ।
ਹੁਣ ਇਹਨਾਂ 7 ਪੁੱਤਰਾਂ ਦੇ ਵਿੱਚੋਂ ਇੱਕ ਪੁੱਤਰ ਸਾਨੂੰ ਦੇ ਦੇਵੀਂ।
ਤੇ ਮਾਤਾ ਸੁਲੱਖਣੀ ਕਹਿ ਰਹੀ ਹੈ, ਜਿਵੇਂ ਸੂਮ ਕਿਸੇ ਨੂੰ ਪੈਸਾ ਦੇਣ ਤੋਂ ਤੁਰੰਤ ਮਨਾ ਕਰ ਦਿੰਦਾ ਹੈ, ਉਸੇ ਤਰ੍ਹਾਂ ਕਾਗਜ਼ ਸਤਿਗੁਰਾਂ ਦੇ ਹੱਥ 'ਚੋਂ ਫੜ ਲਿਆ ਤੇ ਸਤਿਗੁਰੂ ਮਹਾਰਾਜ ਨੂੰ ਕਹਿਣ ਲੱਗੀ, ਨਾ ਪਾਤਸ਼ਾਹ, ਮੈਂ ਆਪ ਜੀਆਂ ਨੂੰ ਪੁੱਤਰ ਨਹੀਂ ਦੇ ਸਕਦੀ, ਮੇਰੇ ਘਰ ਦੇ ਵਿੱਚ ਕੰਮਕਾਰ ਹੀ ਇੰਨੇ ਬੜੇ ਨੇ, ਕੋਈ ਵਿਹਲਾ ਹੀ ਨਹੀਂ ਰਹਿਣਾ, ਕਿਹੜਾ ਪੁੱਤਰ ਦੇਵਾਂਗੀ ਤੁਹਾਨੂੰ ਮੈਂ?
ਮਾਤਾ ਸੁਲੱਖਣੀ ਕਹਿ ਰਹੀ ਹੈ, ਜਿਵੇਂ ਸੂਮ ਕਿਸੇ ਨੂੰ ਪੈਸਾ ਦੇਣ ਤੋਂ ਤੁਰੰਤ ਮਨਾ ਕਰ ਦਿੰਦਾ ਹੈ, ਉਸੇ ਤਰ੍ਹਾਂ ਕਾਗਜ਼ ਸਤਿਗੁਰਾਂ ਦੇ ਹੱਥ 'ਚੋਂ ਫੜ ਲਿਆ ਤੇ ਸਤਿਗੁਰੂ ਮਹਾਰਾਜ ਨੂੰ ਕਹਿਣ ਲੱਗੀ, ਨਾ ਪਾਤਸ਼ਾਹ, ਮੈਂ ਆਪ ਜੀ ਨੂੰ ਪੁੱਤਰ ਨਹੀਂ ਦੇ ਸਕਦੀ, ਘਰ ਦੇ ਵਿੱਚ ਕੰਮਕਾਰ ਹੀ ਇੰਨੇ ਬੜੇ ਨੇ, ਕੋਈ ਵਿਹਲਾ ਹੀ ਨਹੀਂ ਰਹਿਣਾ, ਕਿਹੜਾ ਪੁੱਤਰ ਦੇਵਾਂਗੀ ਤੁਹਾਨੂੰ ਮੈਂ?
ਸਾਰੇ ਕੰਮਕਾਰ ਕਰ ਰਹੇ ਨੇ, ਮੇਰੇ ਤੋਂ ਲੋਟ ਨਹੀਂ ਆ ਰਹੇ ਤੇ ਨਹੀਂ ਵਿਹਲਾ ਕੋਈ ਇਹਨਾਂ ਸੱਤਾਂ ਦੇ ਵਿੱਚੋਂ, ਸੱਤਾਂ ਬਿਨਾਂ ਮੇਰੇ ਕੰਮਕਾਰ ਸਰਨੇ ਹੀ ਨਹੀਂ, ਮੈਂ ਪੁੱਤਰ ਨਹੀਂ ਦੇ ਸਕਦੀ ਤੁਹਾਨੂੰ।
ਸਾਰੇ ਕੰਮਕਾਰ ਕਰ ਰਹੇ ਨੇ, ਮੇਰੇ ਤੋਂ ਨਹੀਂ ਆ ਰਹੇ ਤੇ ਨਹੀਂ ਵਿਹਲਾ ਕੋਈ ਇਹਨਾਂ ਸੱਤਾਂ ਦੇ ਵਿੱਚੋਂ, ਸੱਤਾਂ ਬਿਨਾਂ ਮੇਰੇ ਕੰਮਕਾਰ ਸਰਨੇ ਹੀ ਨਹੀਂ, ਪੁੱਤਰ ਨਹੀਂ ਦੇ ਸਕਦੀ ਤੁਹਾਨੂੰ।
ਹਾਂ, ਹਾੜੀ ਸੌਣੀ ਇਹ ਸੱਤੇ ਦੇ ਸੱਤੇ ਹੀ ਆਇਆ ਕਰਨਗੇ ਪਾਤਸ਼ਾਹ ਤੇਰੇ ਦਰ ਤੇ ਹਾਜ਼ਰੀਆਂ ਲਵਾਉਣ,
ਹਾਂ, ਹਾੜੀ ਸੌਣੀ ਇਹ ਸੱਤੇ ਦੇ ਸੱਤੇ ਹੀ ਆਇਆ ਕਰਨਗੇ ਪਾਤਸ਼ਾਹ ਤੇਰੇ ਦਰ ਤੇ ਹਾਜ਼ਰੀਆਂ ਲਵਾਉਣ,
ਮੈਂ ਪੁੱਤਰ ਤੁਹਾਨੂੰ ਨਹੀਂ ਦੇ ਸਕਦੀ।
ਮੈਂ ਤੁਹਾਨੂੰ ਨਹੀਂ ਦੇ ਸਕਦੀ।
ਜਵਾਬ ਦਿੱਤਾ ਤੇ ਮਹਾਰਾਜ ਮੁਸਕਰਾਉਣ ਲੱਗੇ।
ਜਵਾਬ ਦਿੱਤਾ ਤੇ ਮਹਾਰਾਜ ਮੁਸਕਰਾਉਣ ਲੱਗੇ।
ਬੀਬੀ ਝੋਲੀਆਂ ਭਰ ਕੇ ਅੱਜ ਜਾਂਦੀ ਹੈ ਘਰ, ਬੜੀ ਖੁਸ਼ ਹੈ।
ਝੋਲੀਆਂ ਭਰ ਕੇ ਅੱਜ ਜਾਂਦੀ ਹੈ ਘਰ, ਬੜੀ ਖੁਸ਼ ਹੈ।
ਸਮਾਂ ਪਾ ਕੇ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਸ ਮਾਤਾ ਸੁਲੱਖਣੀ ਦੇ ਘਰ 7 ਪੁੱਤਰਾਂ ਦਾ ਜਨਮ ਹੁੰਦਾ ਹੈ।
ਸਮਾਂ ਪਾ ਕੇ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮਾਤਾ ਸੁਲੱਖਣੀ ਦੇ ਘਰ ਸੱਤਾਂ ਪੁੱਤਰਾਂ ਦਾ ਜਨਮ ਹੁੰਦਾ ਹੈ।
ਮਾਤਾ ਚਾਰੇ ਪਾਸੇ ਖੁਸ਼ੀਆਂ ਨੇ ਮਾਂ ਦੇ ਘਰ ਦੇ ਵਿੱਚ।
ਮਾਤਾ ਚਾਰੇ ਪਾਸੇ ਖੁਸ਼ੀਆਂ ਨੇ ਮਾਂ ਦੇ ਘਰ ਦੇ ਵਿੱਚ।
ਅੱਜ ਮਾਤਾ ਸੁਲੱਖਣੀ ਕੁਲੱਖਣੀ ਤੋਂ ਸੁਲੱਖਣੀ ਬਣ ਜਾਂਦੀ ਹੈ,
ਅੱਜ ਮਾਤਾ ਸੁਲੱਖਣੀ ਕੁਲੱਖਣੀ ਤੋਂ ਸੁਲੱਖਣੀ ਬਣ ਜਾਂਦੀ ਹੈ,
ਖੁਸ਼ ਹੈ ਚਾਰੇ ਪਾਸਿਓਂ ਤੇ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੀ ਹੈ।
ਖੁਸ਼ ਹੈ ਚਾਰੇ ਪਾਸਿਓਂ ਤੇ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੀ ਹੈ।
ਸਾਰੇ ਪੁੱਤਰਾਂ ਨੂੰ ਚਰਨਾਂ ਦੇ ਨਾਲ ਜੋੜਿਆ ਹੈ ਸਤਿਗੁਰੂ ਮਹਾਰਾਜ ਦੇ ਦਰਸ਼ਨ ਕਰਵਾਉਣ ਲਈ।
ਸਾਰੇ ਪੁੱਤਰਾਂ ਨੂੰ ਚਰਨਾਂ ਦੇ ਨਾਲ ਜੋੜਿਆ ਹੈ ਸਤਿਗੁਰੂ ਮਹਾਰਾਜ ਦੇ ਦਰਸ਼ਨ ਕਰਵਾਉਣ ਲਈ।
ਹਾੜੀ ਸੌਣੀ ਜਾਂਦੀ ਹੈ ਤੇ ਆਪਣੀ ਵਿਥਿਆ ਵੀ ਦੱਸਦੀ ਹੈ ਸਭਨਾਂ ਨੂੰ।
ਹਾੜੀ ਸੋਹਣੀ ਜਾਂਦੀ ਹੈ ਤੇ ਆਪਣੀ ਵਿਦਿਆ ਵੀ ਦੱਸਦੀ ਹੈ ਸਭਨਾਂ ਨੂੰ।
ਬੜਾ ਪ੍ਰੇਮ, ਬੜਾ ਸਤਿਕਾਰ ਹੈ ਗੁਰੂ ਘਰ ਦੇ ਨਾਲ ਮਾਤਾ ਸੁਲੱਖਣੀ ਨੂੰ।
ਬੜਾ ਪ੍ਰੇਮ, ਬੜਾ ਸਤਿਕਾਰ ਹੈ ਗੁਰੂ ਘਰ ਦੇ ਨਾਲ ਮਾਤਾ ਸੁਲੱਖਣੀ।
ਸੰਗਤ ਜੀ, ਆਪਾਂ ਵੀ ਮਾਤਾ ਸੁਲੱਖਣੀ ਵਰਗਾ ਵਿਸ਼ਵਾਸ ਸਤਿਗੁਰਾਂ ਦੇ ਦਰ ਤੇ ਲੈ ਕੇ ਆਈਏ ਤਾਂ ਸਦਾ ਆਪਣੀਆਂ ਝੋਲੀਆਂ ਭਰੀਆਂ ਰਹਿਣਗੀਆਂ ਸਤਿਗੁਰਾਂ ਦੀਆਂ ਬਖਸ਼ਿਸ਼ਾਂ ਦੇ ਨਾਲ।
ਸੰਗਤ ਜੀ, ਆਪਾਂ ਵੀ ਮਾਤਾ ਸੁਲੱਖਣੀ ਵਰਗਾ ਵਿਸ਼ਵਾਸ ਸਤਿਗੁਰਾਂ ਦੇ ਦਰ ਤੇ ਲੈ ਕੇ ਆਈਏ ਤਾਂ ਸਦਾ ਆਪਣੀਆਂ ਝੋਲੀਆਂ ਭਰੀਆਂ ਬਖਸ਼ਿਸ਼ਾਂ ਦੇ ਨਾਲ।
ਆਪਾਂ ਅਰਦਾਸ ਤਾਂ ਕਰਦੇ ਹਾਂ ਪਰ ਭਰੋਸਾ
ਅਰਦਾਸ ਤਾਂ ਕਰਦੇ ਹਾਂ ਪਰ ਭਰੋਸਾ
ਨਹੀਂ ਕਰਦੇ।
ਨਹੀਂ ਕਰਦੇ।
ਜਿਸ ਵੇਲੇ ਆਪਣਾ ਵੀ ਭਰੋਸਾ ਬੱਝ ਗਿਆ ਤੇ ਕੀਤੀ ਹੋਈ ਸਾਰੀ ਅਰਦਾਸ ਉਸ ਦਰ ਤੇ ਪ੍ਰਵਾਨ ਹੋ ਜਾਣੀ ਹੈ, ਦਰ ਤੇ ਪ੍ਰਵਾਨ ਹੋ ਜਾਣੀ ਹੈ।
ਜਿਸ ਵੇਲੇ ਆਪਣਾ ਵੀ ਭਰੋਸਾ ਗਿਆ ਕੀਤੀ ਹੋਈ ਸਾਰੀ ਅਰਦਾਸ ਉਸ ਦਰ ਤੇ ਜਾਣੀ ਹੈ, ਦਰ ਤੇ ਜਾਣੀ ਹੈ।
ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਭਾਈ, ਸਭਨਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨ ਸਤਿਗੁਰੂ ਮਹਾਰਾਜ।
ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਸਭਨਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨ ਸਤਿਗੁਰੂ ਮਹਾਰਾਜ।
ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਗੁਰਮਤਿ ਵਿੱਦਿਆ ਦੇ ਧਾਰਨੀ ਬਣਾਉਣ।
ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਗੁਰਮਤਿ ਵਿੱਦਿਆ ਦੇ ਧਾਰਨੀ ਬਣਾਉਣ।
ਲੰਬੀ ਆਰਜਾ, ਮਾਤਾ ਪਿਤਾ ਦੇ ਆਗਿਆਕਾਰੀ ਹੋਣ ਦਾ ਅਸ਼ੀਰਵਾਦ ਬਖਸ਼ਿਸ਼ ਕਰਨ ਭਾਈ।
ਲੰਬੀ ਆਰਜਾ, ਮਾਤਾ ਪਿਤਾ ਦੇ ਆਗਿਆਕਾਰੀ ਹੋਣ ਦਾ ਅਸ਼ੀਰਵਾਦ ਬਖਸ਼ਿਸ਼ ਕਰਨ ਭਾਈ।
ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ ਭਾਈ।
ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।